ਹੋ ਦਿਲ ਨੀ ਭਰਿਆ ਚੰਦਰੇ ਦਾ, ਹਾਏ ਡੰਗ ਤੈਥੋਂ ਖਾ ਖਾ ਕੇ, ਹਾਏ ਰੋਸ਼ਨ ਕਰਦਾ ਯਾਦਾਂ ਨੂੰ, ਹਾਏ ਕੋਈ ਦੀਵੇ ਲਾ ਲਾ ਕੇ। ਹਾਏ ਨਾਗਣ ਤੇਰੀਆਂ ਜ਼ੁਲਫਾਂ ਨੂੰ ਦੁੱਧ ਅਜੇ ਵੀ ਧਰਦਾ ਏ, ਹਾਏ ਕਮਲੇ ਦਿਲ ਦਾ ਕੀ ਕਰੀਏ, ਤੈਨੂੰ ਚੇਤੇ ਕਰਦਾ ਏ। ਹਾਏ ਕਮਲੇ ਦਿਲ ਦਾ ਕੀ ਕਰੀਏ, ਤੈਨੂੰ ਚੇਤੇ ਕਰਦਾ ਏ। ਹਾਏ ਨਿਤ ਸਵੇਰੇ ਉੱਠ ਕੇ ਨੀ ਤੇਰੇ ਪਿੰਡ ਵੱਲ ਜਾਈਦਾ, ਹਾਏ ਗਲੀ ਤੇਰੀ ਦੇ ਠੇਡੇ ਹਾਏ ਘੱਟਾ ਖੱਟ ਲਿਆਈਦਾ। ਹੋ ਤੇਰਾ ਪਿੰਡ ਵੀ ਸਾਨੂੰ ਕਿਹੜਾ ਵੇਖ ਕੇ ਯਰਦਾ ਏ, ਹਾਏ ਕਮਲੇ ਦਿਲ ਦਾ ਕੀ ਕਰੀਏ, ਹਾਏ ਤੈਨੂੰ ਚੇਤੇ ਕਰਦਾ ਏ। ਕਮਲੇ ਦਿਲ ਦਾ ਕੀ ਕਰੀਏ, ਤੈਨੂੰ ਚੇਤੇ ਕਰਦਾ ਏ।